ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਵੈਕੈਂਸੀ 'ਚ ਅਪਡੇਟ ਆਉਂਦਾ ਹੈ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਕੇ ਰੱਖੋ, ਬੈਲ ਆਈਕਨ ਦਾ ਬਟਨ ਔਨ ਕਰੋ, ਤਾਂ ਜੋ ਨਿਊ ਨੋਟੀਫਿਕੇਸ਼ਨ ਦਾ ਅਪਡੇਟ ਕੋਈ ਵੀ ਆਵੇ, ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਸੈਕਿੰਡ ਗੱਲ, ਕਿਸੇ ਨੇ ਵੀ ਕੋਈ ਵੀ ਤਿਆਰੀ ਕਰਨੀ ਹੋਵੇ, ਜਿਹਦੇ ਵਿੱਚ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਹੋਵੇ, ਠੀਕ ਹੈ ਜੀ, ਪੀ-ਟੈਟ ਦੀ ਹੋਵੇ, ਸੀ-ਟੈਟ ਦੀ ਹੋਵੇ, ਨੈਟ ਦੀ ਹੋਵੇ, ਯੂਜੀਸੀ ਦੀ, ਕੋਈ ਵੀ ਤਿਆਰੀ ਕਰਨੀ ਹੋਵੇ, ਆਪਣੇ ਚੈਨਲ ਤੇ ਡਿਟੇਲ ਨਾਲ ਕਰਵਾਈ ਜਾਂਦੀ ਹੈ। ਤੁਸੀਂ ਜਾ ਕੇ ਸਾਡੇ ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, ਉੱਤੇ ਜਾ ਕੇ ਵਿਜ਼ਿਟ ਤੁਸੀਂ ਕਰ ਸਕਦੇ ਹੋ। ਹੁਣ ਉਹਨਾਂ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਕਿ ਵੈਕੈਂਸੀ ਦੀ ਆਪਾਂ ਗੱਲ ਕਰੀਏ ਫੂਡ ਸਪਲਾਈ ਦੇ ਵਿੱਚ, ਆਪਾਂ ਉਹ ਵੈਕੈਂਸੀ ਦੀ ਗੱਲ ਕਰ ਰਹੇ ਹਾਂ ਜਿਹੜੀ 2024 ਦੇ ਵਿੱਚ ਵੈਕੈਂਸੀਜ਼ ਆਈਆਂ ਸੀ, 5000 ਵੈਕੈਂਸੀਜ਼ ਆਈ ਸੀ, ਠੀਕ ਹੈ ਨਾ ਜੀ? ਤੇ ਪਲੱਸ ਕਰਕੇ ਇਹਨਾਂ ਨੇ ਟੋਟਲ ਕਰਤੀ 8952 ਵੈਕੈਂਸੀਜ਼ ਕਰਤੀ। ਇਹਨੂੰ ਕਿੱਦਾਂ ਅਪਲਾਈ ਕਰਨਾ ਵਾ, ਕਿੰਨੀ ਮਿਲੇਗੀ ਤਨਖਾਹ, ਕਿੱਦਾਂ ਹੋਵੇਗੀ ਸਿਲੈਕਸ਼ਨ, ਟੋਟਲੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਆਹ ਦੇਖੋ ਜੀ, ਜਿੱਥੇ ਕਿ ਇਹਨੇ Punjab Food Supply ਨੇ ਆਪਣੀ ਪੋਸਟਾਂ ਕੱਢੀਆਂ, ਓਨਲੀ ਆਨਲਾਈਨ ਅਪਲਾਈ ਕਰਨਾ ਵਾ, ਆਲ ਮੇਲ ਐਂਡ ਫੀਮੇਲ। ਕੁੜੀਆਂ ਵੀ ਅਪਲਾਈ ਕਰ ਸਕਦੀਆਂ ਤਾਂ ਮੁੰਡੇ ਵੀ ਅਪਲਾਈ ਕਰ ਸਕਦੇ ਆ। ਅਪਲਾਈ ਫਾਰਮ ਸਟਾਰਟ ਨੂੰ ਦੱਸਿਆ 2024 ਚੋਂ ਇਹਨੇ ਹੁਣ ਵੀ ਚੱਲ ਰਹੇ ਨੇ। 30 ਦਿਨਾਂ ਦੇ ਅੰਡਰ ਅੰਡਰ ਤੁਸੀਂ ਇਹ ਮੇਲ ਜਿਹੜੀ, ਸੌਰੀ, ਆਪਣਾ ਫਾਰਮ ਜਿਹੜਾ ਵਾ ਭਰਨਾ ਵਾ। ਅੱਗੇ ਗੱਲ ਆ ਜੀ ਆਪਣੀ ਫੀਸ ਦੀ। SC, BC, general, anything ex ਕੋਈ ਵੀ ਹੈ, ਕਿਸੇ ਨੂੰ ਕੋਈ ਵੀ ਫੀਸ ਇਹਨਾਂ ਨੇ ਨਹੀਂ ਲਈ, ਠੀਕ ਹੈ ਨਾ ਜੀ? ਇਹ ਪੋਸਟਾਂ ਕਿੰਨੀਆਂ ਨੇ, ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ, ਪਹਿਲਾਂ 5000 ਪੋਸਟ ਆਈ ਸੀ 24 ਦੇ ਵਿੱਚ, ਉਹ ਹੁਣ ਪਲੱਸ ਕਰਕੇ ਇਹਨਾਂ ਨੇ ਜਿਹੜੀ ਹੈਗੀ 8000, 9000 ਪੋਸਟ ਕਰਤੀ। ਤੇ ਪੋਸਟ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਆਈਆਂ ਨੇ ਡਿਸਟ੍ਰਿਕਟ ਵਾਈਜ਼? ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਲੇਰਕੋਟਲਾ, ਪਠਾਨਕੋਟ, ਪਟਿਆਲਾ, ਰੂਪਨਗਰ, ਐਸਬੀਐਸ ਨਗਰ ਤੇ ਸੰਗਰੂਰ। ਇਹ ਸਾਰੇ ਥਾਵਾਂ ਤੇ ਇਹਨਾਂ ਦੇ ਪੋਸਟ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਭਰਾ ਨੇ ਜਾਂ ਭੈਣ ਨੇ ਸਕਰੀਨਸ਼ਾਟ ਲੈਣਾ ਵੀ, ਸਕਰੀਨਸ਼ਾਟ ਵੀ ਲੈ ਸਕਦੇ ਹੋ ਤੁਸੀਂ, ਠੀਕ ਹੈ ਨਾ ਜੀ? ਤੇ ਆ ਜਾਓ ਜੀ ਅੱਗੇ ਕਿ ਇਹਨਾਂ ਦੀ ਏਜ ਲਿਮਿਟ ਕੀ ਹੈ। ਜਿਹੜੀ ਇਹਨਾਂ ਨੇ ਕਿ ਘੱਟੋ ਘੱਟ 18 ਸਾਲ ਦਾ ਹੋਣਾ ਚਾਹੀਦਾ ਵਾ, ਠੀਕ ਹੈ। ਵੱਧ ਤੋਂ ਵੱਧ ਇਹਨੇ ਕੋਈ ਏਜ ਜਿਹੜੀ ਕਿ ਮੈਂਸ਼ਨ ਨਹੀਂ ਕੀਤੀ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ 64 ਸਾਲ ਲਾਸਟ ਹੈ, ਠੀਕ ਹੈ ਨਾ ਜੀ? ਸਿਲੈਕਸ਼ਨ ਐਜ ਪ੍ਰੋਸੈਸ, ਇਹਨਾਂ ਨੇ ਹਲੇ ਸਿਲੈਕਸ਼ਨ ਦਾ ਪ੍ਰੋਸੈਸ ਹਲੇ ਕੋਈ ਵੀ ਨਹੀਂ ਬਣਾਇਆ ਇਹਨਾਂ ਨੇ, ਠੀਕ ਹੈ ਨਾ ਜੀ? ਕਦੇ ਤਾਂ ਕਹਿੰਦੇ ਨੇ ਪੇਪਰ ਲਿਆ ਜਾਊਗਾ, ਕਦੇ ਕਹਿੰਦੇ ਨੇ ਸਿੱਧੀ ਸਿਲੈਕਸ਼ਨ ਕੀਤੀ ਜਾਊਗੀ, ਪਰ I think ਮੇਰੇ ਹਿਸਾਬ ਦੇ ਨਾਲ ਇਹਦਾ ਪੇਪਰ ਹੀ ਹੋਊਗਾ 101%, ਜੋ ਕਿ ਇੱਕ ਬੇਸਿਕ ਲੈਵਲ ਦਾ ਪੇਪਰ ਹੁੰਦਾ ਵਾ, ਉਹ ਜ਼ਰੂਰ ਲੈਣਗੇ। ਤੇ ਕੁਆਲੀਫਿਕੇਸ਼ਨ ਬੰਦੇ ਕੋਲੇ 10th ਪਾਸ ਹੋਣੀ ਚਾਹੀਦੀ ਆ। ਤੇ 10th ਦੇ ਵਿੱਚ ਇੱਕ ਗੱਲ ਮੇਰੇ ਧਿਆਨ ਨਾਲ ਸੁਣ ਲਓ ਭਰਾ ਮੇਰੇ, ਪੰਜਾਬੀ ਹੋਣੀ ਲਾਜ਼ਮੀ ਆ।
ਠੀਕ ਹੈ ਨਾ ਜੀ, ਜਾਂ ਪਲੱਸ 2 ਜਾਂ ਗ੍ਰੈਜੂਏਸ਼ਨ ਕੋਈ ਮਰਜ਼ੀ ਹੋਵੇ, ਪਰ 10th ਵਿੱਚ ਪੰਜਾਬੀ ਹੋਣੀ ਜ਼ਰੂਰੀ ਆ। ਹਲੇ ਇਹਨਾਂ ਨੇ ਕੋਈ ਉਹ ਤਾਂ ਕੀਤਾ ਨਹੀਂ, ਬਟ ਇਹਨਾਂ ਦੀ ਨੋਟੀਫਿਕੇਸ਼ਨ ਹੈ, ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾ, ਜਿਹੜੀ ਕਿ ਅਖਬਾਰ ਦੀ ਕਟਿੰਗ ਹੈ, ਠੀਕ ਹੈ ਨਾ ਜੀ। ਤੇ ਆਹ ਦੇਖੋ ਜੀ, ਫਤਿਹਗੜ੍ਹ ਸਾਹਿਬ ਨੋਟੀਫਿਕੇਸ਼ਨ ਕੱਢਿਆ ਹੋਇਆ ਇਹਨਾਂ ਨੇ। ਟੋਟਲ ਜਿਹੜੀ ਆਹ ਦੇਖੋ ਜੀ, ਦਫ਼ਤਰ ਜ਼ਿਲ੍ਹਾ ਕੰਟਰੋਲ ਸਪਲਾਈ ਖਪਤਕਾਰ ਮਾਮਲੇ ਫਤਿਹਗੜ੍ਹ ਸਾਹਿਬ। ਟੋਟਲ ਕਿੰਨੀਆਂ ਪੋਸਟ ਕੱਢੇ? 303 1, 35 1। ਕਿਹੜੇ ਅਸਾਮੀਆਂ ਨੇ? ਪੇਂਡੂ ਅਸਾਮੀ ਆ ਗਏ, ਸ਼ਹਿਰੀ ਅਸਾਮੀ ਆ ਗਿਆ। ਇਹ ਬਾਕੀ ਅੱਗੇ ਵੀ ਇਹਨਾਂ ਨੇ ਜਿਹੜੀ ਹੈਗੀ ਸੀਕੁਐਂਸ, ਜਨਰਲ ਜਾਤ ਵਾਸਤੇ, ਕਾਸਟ ਵਾਸਤੇ 153, ਅਨੁਸੂਚਿਤ ਜਾਤੀ 100, ਸੋਰੀ, 17, ਪਿਛੜੀ ਜਾਤੀ ਜਿਹੜੇ OBC ਆ ਜਾਂਦੇ ਆਪਣੇ 8 ਪੋਸਟਾਂ, ਸਾਬਕਾ ਫੌਜੀ ਲਈ 31, ਠੀਕ ਹੈ ਨਾ। ਸਾਰੀਆਂ ਮਤਲਬ ਟੋਟਲੀ ਦਿੱਤੀਆਂ ਹੋਈਆਂ ਨੇ ਇਹਨਾਂ ਨੇ। ਇਸੇ ਤਰ੍ਹਾਂ ਇਹਨਾਂ ਨੇ ਹਰ ਹਰ ਜ਼ਿਲ੍ਹੇ ਦਾ ਅੱਡ ਅੱਡ ਜਿਹੜਾ ਨੋਟੀਫਿਕੇਸ਼ਨ ਜਿਹੜਾ ਕਿ ਪਾ ਰੱਖਿਆ ਵਾ, ਠੀਕ ਹੈ ਨਾ। ਹਲੇ ਜਿਹੜਾ ਦਾ ਫਾਰਮ ਹੈ ਜੀ, ਹਲੇ ਫਾਰਮ ਇਹਨਾਂ ਨੇ ਪਾਇਆ ਨਹੀਂ। ਜਿਵੇਂ ਕੋਈ ਫਾਰਮ ਆਇਆ, ਸਾਰਿਆਂ ਨਾਲੋਂ ਪਹਿਲਾਂ ਸਾਡੇ ਚੈਨਲ ਤੇ ਦੇਖਣ ਨੂੰ ਮਿਲੂਗਾ। ਜਿਵੇਂ ਕਿ ਇਹਨਾਂ ਦੀ ਆਫੀਸ਼ੀਅਲ ਸਾਈਟ ਹੈਗੀ ਹੈ ਜੀ, ਇਹ ਹਲੇ ਓਪਨ ਨਹੀਂ ਹੋ ਰਹੀ, ਕਿਉਂਕਿ ਇਹਨਾਂ ਦਾ ਪਤਾ ਨਹੀਂ ਕਿ ਪੋਸਟਾਂ ਨੂੰ ਹੋਰ ਵੀ ਵਧਾ ਸਕਦੇ ਨੇ, ਜਿਹੜੀ ਕਿ ਮੇਰੇ ਕੋਲ ਹਾਲੇ ਤੱਕ ਖਬਰ ਆਈ ਹੈ ਕਿ ਪੋਸਟਾਂ ਨੂੰ ਹੋਰ ਵੀ ਵਧਾ ਸਕਦੇ ਨੇ, ਘਟਾਉਂਦੇ ਨਹੀਂ ਪਰ ਵਧਾਉਣ ਦੇ ਚਾਂਸ ਫੁੱਲ ਨੇ। ਆਹ ਦੇਖੋ ਜੀ, ਨੋਟੀਫਿਕੇਸ਼ਨ ਦੇ ਪਏ ਨੇ, ਅਖਬਾਰ 'ਚ ਆ ਗਏ ਨੇ, ਠੀਕ ਹੈ ਨਾ, ਸਾਰਾ ਕੁਝ ਹੋ ਗਿਆ ਹੈ ਤੇ ਇਹ ਪ੍ਰੋਸੈਸ ਜਲਦੀ ਹੀ ਸਟਾਰਟ ਹੋਏਗਾ। ਇਸੇ ਤਰ੍ਹਾਂ ਦੀ ਹੋਰ ਵੀਡੀਓ, ਜੇ ਤੁਹਾਨੂੰ ਵੀਡੀਓ ਯੂਜ਼ਫੁਲ ਲੱਗਦੀ ਹੈ ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ। Thank you.